ਸਰ ਪਹਿਲੀ ਚਾਹ ਦੀ ਦੁਕਾਨ ਇਸ ਤਰ੍ਹਾਂ ਹੋ ਗਈ ਜੀ ਆਪਾਂ ਸਾਦਕੀ ਤੋਂ ਫਾਇਲ ਫਾਇਲ ਕਵਲ ਜਾਈਏ ਤਾਂ ਇਹ ਪਹਿਲੀ ਦੁਕਾਨ ਹੁੰਦੀ ਹੈ ਚਾਹ ਦੀ ਤੁਹਾਡੇ ਮਨ ਚ ਆਈਡੀਆ ਕਿਵੇਂ ਆਇਆ ਕਿ ਤੁਸੀਂ ਇੱਥੇ ਆ ਕੇ ਦੁਕਾਨ ਤੇ ਕੰਮ ਕਰੋ ਕਿਉਂਕਿ ਸਰ ਸਟੱਡੀ ਕੀਤੀ ਸਟੱਡੀ ਤੋਂ ਬਾਅਦ ਉਸ ਤੋਂ ਬਾਅਦ ਕੋਈ ਜੌਬ ਮਿਲੀ ਨਹੀਂ ਜੌਬ ਦੇ ਕਾਰਨ ਫਿਰ ਪਾਪਾ ਜੀ ਦੇ ਨਾਲ ਹੀ ਹੈਲਪ ਕਰਨ ਲੱਗ ਗਏ ਤਾ ਵਿਥੇ ਉਹਨਾਂ ਨੂੰ ਹੋ ਗਿਆ तकरीबन 15-20 ਸਾਲ ਕੰਮ ਕਰਦਿਆਂ ਨੂੰ ਕਰੀਆਨਿਆਂ ਦੇ ਨਾਲ ਨਾਲ ਚਾਹ ਦਾ ਕੰਮ ਕਰਦੇ ਨੇ तकरीबन 10-15 ਸਾਲ ਹੋ ਗਏ ਸ਼ੌਕ ਤੇ ਕੰਮ ਕਰਦਿਆਂ ਨੂੰ ਤੁਹਾਡੇ ਮਨ 'ਚ ਆਈਡੀਆ ਕਿਵੇਂ ਆਇਆ ਕਿ ਤੁਸੀਂ ਇੱਥੇ ਆ ਕੇ ਦੁਕਾਨ ਤੇ ਕੰਮ ਕਰੋ ਕਿਉਂਕਿ ਸਰ ਸਟੱਡੀ ਕੀਤੀ ਸਟੱਡੀ ਤੋਂ ਬਾਅਦ ਉਸ ਤੋਂ ਬਾਅਦ ਕੋਈ ਜੌਬ ਮਿਲੀ ਨਹੀਂ ਜੌਬ ਦੇ ਕਾਰਨ ਫਿਰ ਪਾਪਾ ਜੀ ਦੇ ਨਾਲ ਹੀ ਹੈਲਪ ਕਰਨ ਲੱਗ ਗਿਆ ਇਸ ਕਰਕੇ ਫਿਰ ਆਈਡੀਆ ਨਾ ਨਾ ਕੀ ਸਟੱਡੀ ਕੀਤੀ ਤੁਸੀਂ ਪਹਿਲਾਂ ਕੀ ਪੜਾਈ ਕੀਤੀ ਫਿਰ ਕੀ ਕੀਤਾ ਪਹਿਲਾਂ ਪਲੱਸ 2 ਕੀਤੀ ਸੀ ਉਸ ਤੋਂ ਬਾਅਦ ਆਈਟੀ ਕੀਤੀ ਇਲੈਕਟ੍ਰੀਸ਼ੀਅਨ ਵਜ ਉਸ ਤੋਂ ਬਾਅਦ ਕੋਈ ਨੌਕਰੀ ਮਿਲੀ ਨਹੀਂ ਮੈਂ ਕਿਹਾ ਚੱਲ ਬਾਪੂ ਦੇ ਨਾਲ ਹੈਲਪ ਕਰਾਉਂਦੇ ਆ ਫਾਦਰ ਸਾਹਿਬ ਇੱਥੇ ਉਹਨਾਂ ਨੂੰ ਹੋ ਗਿਆ ਫਿਰ ਕਰੀਬਨ 15 20 ਸਾਲ ਕੰਮ ਕਰਦਿਆਂ ਨੂੰ ਕਰੀਆਨਿਆਂ ਦੇ ਨਾਲ ਨਾਲ ਚਾਹ ਦਾ ਕੰਮ ਕਰਦੇ ਨੇ ਕਿਆ ਬਣਾਉਂਦੇ ਨੇ ਡਰਤਾ ਜੀ ਜਦੋਂ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਦਾ ਜੰਗ ਦਾ ਜਾਂ ਕੋਈ ਖਤਰਾ ਹੁੰਦਾ ਹੈ ਤਾਂ ਫਿਰ ਡਰਤਾ ਲੱਗਦਾ ਹੀ ਹਾਂਜੀ ਬੀਐਸਐਫ ਕਰਕੇ ਬਹੁਤ ਹੌਸਲਾ ਵੱਧਿਆ ਹਾਂਜੀ ਹਾਂਜੀ ਰੋਲਾ ਤਾਂ ਪਿਛਲੇ ਦਿਨਾਂ ਵਿੱਚ ਪਿਆ ਸੀ ਇਕ ਵਾਰ ਇੱਕ ਸਾਲ ਹੋ ਗਿਆ तकरीबन ਸਾਨੂੰ ਉਠਾਤਾ ਸੀ ਬੀਐਸਐਫ ਨੇ ਤੇ ਅਸੀਂ ਪਿੱਛੇ ਚਲੇ ਗਏ ਸੀ ਹੁਣ तकरीबन ਹੁਣ ਠੀਕ ਨੇ ਜੀ ਹਾਲ ਸਰ ਪਹਿਲੀ ਚਾਹ ਦੀ ਦੁਕਾਨ ਇਸ ਤਰ੍ਹਾਂ ਹੋ ਗਈ ਜੀ ਆਪਾਂ ਸਾਦਕੀ ਤੋਂ ਫਾਈਲ ਵਾ ਹਾਇਲਕਾ ਵਾਲ ਜਾਈਏ ਤਾਂ ਇਹ ਪਹਿਲੀ ਦੁਕਾਨ ਆਉਂਦੀ ਹੈ ਚਾ ਦੀ ਇਸ ਕਰ ਜੀ ਹਾਂ ਜੀ ਅਸੀਂ ਨਵਾਂ ਆਈਡੀਆ ਲਾਇਆ ਬੱਪੂ ਦੇ ਨਾਲ ਮੈਂ ਤਾਂ ਚਲ ਸੋਚਦੇ ਆ ਇਸ ਤਰ੍ਹਾਂ ਹੈਲਪ ਕਰਦੇ ਆ ਨਾਲ ਫਰ ਦਾ ਗੁਜ਼ਾਰਾ ਹੋ ਜਾਊਗਾ ਨੌਕਰੀ ਬਾਰੇ ਟਰਾਈ ਕਰੀ ਗਏ ਫਾਰਮ ਫਿਲ ਕਰੀ ਗਏ ਮੇਤਰੀ ਕਰੀ ਗਏ ਬਾਕੀ ਕਿਸਮਤ ਹੈ ਅਸੀਂ ਦੋ ਭਰਾ ਹਾਂ ਇੱਕ ਸਿਸਟਰ ਹੈ ਸਿਸਟਰ ਵਿਆਹੀ ਹੈ ਤੇ ਬ੍ਰਦਰ ਛੋਟਾ ਉਹ ਨਹੀਂ ਵਿਆਇਆ ਮੈਂ ਹੀ ਹਾਂ ਜੀ ਹਾਂ ਜੀ ਬਹੁਤ ਲਗਾਤਾਰ ਹਫਤੇ ਹਫਤੇ ਦੇ ਵਿੱਚ ਲਗਾਤਾਰ ਆਉਂਦੇ ਜਾਂਦੇ ਅੱਗੇ ਭਾਰਤ ਪਾਕਿਸਤਾਨ ਬਾਰਡਰ ਹੈ ਜੀ ਸਰਹੱਦ ਹੈ ਉਸ ਸਾਈਡ ਤੋਂ ਵੀ ਲੋਕ ਆਉਂਦੇ ਨੇ ਦੇਖਣ ਇਸ ਸਾਈਡ ਤੋਂ ਵੀ ਜਾਂਦੇ ਨੇ ਜਾਂ ਜੀ ਦੁੱਤਾ ਘਰ ਦਾ ਇਸਤੇਮਾਲ ਕਰੀਦਾ ਹੈ ਬਾਕੀ ਪਿਆਰ ਨਾਲ ਜੋ ਵੀ ਆਉਂਦੇ ਆ ਪਿਆਰ ਨਾਲ ਚਾਹ ਪੀਂਹਦਾ ਹੈ ਉਹਨਾਂ ਨੂੰ ਸਰ ਸੁਨੇਹਾ ਇਹ ਦੇਣਾ ਚਾਹੁੰਦੇ ਆ ਕਿ ਆਬ ਦਾ ਨਾਲ ਨਾਲ ਰੋਜ਼ਗਾਰ ਵੀ ਕਰੋ ਤੇ ਆਬ ਦਾ ਮਿਹਨਤਲੀ ਕਰੋ ਫੋਮ ਫਿਲ ਵੀ ਕਰੋ ਕੁਛ ਨਹੀਂ ਸਰ ਜੀ ਮੈਂ ਤਾਂ ਬੋਟਲ ਤੇ ਗਿਆ ਸੀ ਜੋ ਬੋਟਲ ਤੋਂ ਵਾਪਸੀ ਆਈ ਹੈ ਨਹੀਂ ਫਾਜ਼ਿਲਪੁਰ ਵੱਲ ਉਦੋਂ ਮੈਂ ਵੇਖਿਆ ਸੀ ਮੇਰੇ ਤਾਂ ਬੋਰਡ ਲੱਗਾ ਹੋਇਆ ਸੀ ਕਿ ਹਿੰਦੁਸਤਾਨ ਦੀ ਪਹਿਲੀ ਚਾਹ ਬਸ ਬੋਰਡ ਨੂੰ ਵੇਖ ਕੇ ਸੀ ਰੁਕੇ ਸੀ ਨਹੀਂ ਸਰ ਹਿੰਦੁਸਤਾਨ ਦੀ ਪਹਿਲੀ ਚਾਹ ਜਿਹੜਾ ਸੜਕੀ ਬੋਟਲ ਤੋਂ ਫਾਜ਼ਿਲਪੁਰ ਜਾਣੇ ਹੈ ਪਹਿਲੀ ਚਾਹ ਦੀ ਦੁਕਾਨ ਹੈ ਇਹ ਤਾਂ ਇਹਨਾਂ ਨੇ ਨਾਂ ਰੱਖਿਆ ਹਿੰਦੁਸਤਾਨ ਦੀ ਪਹਿਲੀ ਚਾਹ ਮੈਂ ਜੀ ਆ ਜੀ ਗਿਆ ਸੀ ਅੱਗੇ ਨਹੀਂ ਇਹਨਾਂ ਨੇ ਗੌਰ ਕੀਤਾ ਸੀ ਅੱਜ ਅਸੀਂ ਚੱਲੇ ਸੀ ਤੇ ਵਾਪਸ ਹੀ ਆਏ ਵੇਖੇ ਸਕੋ ਸੀ ਅੱਗੇ ਚਲੇ ਗਏ ਸੀ ਫਿਰ ਵਾਪਸ ਹੀ ਆਏ ਮਗਰ ਇੰਨੇ ਆਦੇ ਲੋਕਾਂ ਨੇ ਟੈਸਟ ਭਰੇ ਨੇ ਉਹਨਾਂ ਦੀ ਨਹੀਂ ਕਲੀਅਰ ਹੁੰਦੇ ਅਗਲੇ ਨੂੰ ਕੋਈ ਤਾਂ ਕੰਮ ਕਰਨੀ ਹੈ ਬੜੀਆ ਸਗੋਂ ਨੌਜਵਾਨ ਕੋਈ ਕੰਮ ਕਰ ਰਹੇ ਨੇ ਆ ਤਾਂ ਕਾਰਜ ਚਲਾ ਰਹੇ ਨੇ ਸਿਰਫ ਹਾਲਾਤਾਂ ਨੂੰ ਮੋਲ ਵਧੀ ਹੈ ਪਰ ਜਿਹਦਾ ਕੋਈ ਹੁੰਦਾ ਹੈ ਉਹਦੇ ਤਾਂ ਇਹਨਾਂ ਨੂੰ ਆਦੇ ਦੁਕਾਨਾਂ ਖਾਲੀ ਕਰਨੀਆਂ ਪੈਂਦੀਆਂ ਨੇ